ਚਿਗਿਆ ਸਰੇ ਨੂੰ ਮੇਰਾ ਨਾਮ ਅਜਿੰਦਰ ਸ਼ਾਪਰੀਆ ਮੈਂ ਕਬੱਡੀ ਖੇੜੀ ਖੇਡਦਾ ਸੀ 2014 ਤੋਂ ਪਹਿਲਾਂ ਪਹਿਲਾਂ ਖੇਡਿਆ ਹਾਂ ਮੰਗੀ ਭਾਈ ਉਹਨਾਂ ਨੂੰ ਪਤਾ ਜਾਂ ਪਾਲੇ ਉਸਤਾਦ ਨੂੰ ਪਤਾ ਜਾਂ ਖੁਸ਼ੀਰ ਉਹਨਾਂ ਨੂੰ ਪਤਾ ਸਾਰਿਆਂ ਨੂੰ ਪਤਾ ਸੁਲਤਾਨ ਹੋ ਗਿਆ ਸਾਰਿਆਂ ਨੂੰ ਪਤਾ ਮੇਰੇ ਬਾਰੇ ਕਿ ਮੈਂ ਕੌਣ ਆ ਕੌਣ ਨਹੀਂ ਤੇ ਰਹੀ ਗੱਲ ਹੋਣ ਮੈਂ ਬੋਲਣਾ ਨਹੀਂ ਕਿਉਂਕਿ ਮੇਰੇ ਘਰੇ ਜਵਾਬ ਹੋਇਆ ਤੇ ਮੇਰੇ ਕੋਲ ਪਹਿਲੀ ਗੱਲ ਤੇ ਟਾਈਮ ਨਹੀਂ ਸੀ ਇਸ ਚੀਜ਼ਾਂ ਦੇ ਬਾਰੇ ਔਰ ਇਹ ਚੀਜ਼ਾਂ ਨੂੰ ਹੁਣ ਹੋਰ ਜ਼ਹਾਬਨਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਹਾਂ ਬਈ ਕਿ ਦੁੱਲੇ ਨੂੰ ਗੈਂਗਸਟਰ ਨੇ ਧੌਂਕੀ ਦਿੱਤੀ ਕਿਉਂਕਿ ਇਹ ਪੇਜਾਂ ਤੋਂ ਪੁਆ ਰਹੇ ਆ ਪਹਿਲਾਂ ਇੱਕ ਬ੍ਰਿੰਟਨ ਵਾਲੇ ਪੇਜ ਤੋਂ ਇਹਨਾਂ ਨੇ ਪੁਆਈ ਆ ਵੀਡੀਓ ਮੇਰਾ ਨਾਮ ਲਿਖ ਕੇ ਮੇਰੀ ਫੋਟੋ ਲਾ ਕੇ ਕਿ ਕੀ ਗੱਲ ਹੈ ਉਸ ਤੋਂ ਬਾਅਦ ਡੇਢ ਕੇ ਘੰਟੇ ਮਗਰੋਂ ਵੀਡੀਓ ਪਟਾ ਦਿੱਤੀ ਦੁੱਲੇ ਨੇ ਕਿਉਂਕਿ ਉਹ ਇਹਨਾਂ ਨਾਲ ਇਹਨਾਂ ਦੇ ਨਾਲ ਦੇ ਨੂਲਦਾਂ ਦਾ ਪੇਜ ਹੈ ਕਹਿਦਾ ਫਿਰ ਹੁਣ ਇੱਕ ਦੋ ਪੇਜ ਹੋਰ ਆ ਉਹਨਾਂ ਦੇ ਰਿਕਾਰਡਿੰਗਾਂ ਚਲਾ ਰਹੇ ਆ ਕਿ ਦੁੱਲੇ ਨੂੰ ਗੈਂਗਸਟਰ ਦੀ ਧੌਂਕੀ ਹੈ ਭਈ ਪਹਿਲੀ ਗੱਲ ਇਹ ਧਮਕੀਆਂ ਦੇ ਦਿੱਤੀਆਂ ਦੁੱਲੇ ਉਹਨਾਂ ਨੇ ਜਾਂ ਦੁੱਲੇ ਦੇ ਯਾਰਾਂ ਨੇ ਲੋਰ-ਵਲ ਦਿਖਾ ਲੈ ਮੇਰੇ ਮਾਪਿਆਂ ਨੂੰ ਮਾਰਦੀਆਂ ਗੱਲਾਂ ਕੀਤੀਆਂ ਹੈ ਤੇ ਦੂਜੀ ਗੱਲ ਇਹ ਤੇ ਇਹਨੂੰ ਧਮਕੀ ਕਿਹੜੇ ਵੇਲੇ ਦੇ ਦਿੱਤੀ ਮੈਂ 6 4 ਬੰਦੇ ਧਮਕੀ ਦਿੰਦੇ ਆ ਤੇ ਇੱਕ ਬੰਦਾ ਧਮਕੀ ਦਿੰਦਾ ਮੈਨੂੰ ਤੁਸੀਂ ਦੱਸਿਓ ਮੜਿਆ ਠੀਕ ਆ ਦੂਜੀ ਗੱਲ ਇਹ ਗੱਲ ਹੋਈ ਗਈ ਆ ਇਹ ਫੋਨ ਕਿੱਦਾਂ ਹੋਇਆ ਕਿੱਦਾਂ ਨਹੀਂ ਇਵੇਂ ਇਹਨਾਂ ਗੱਲ ਗਵਾਤ ਕਰਦਾ ਸੀ ਪਹਿਲਾਂ ਵੀ ਬਾਣੀ ਮੋਟੀ ਮੇਰਾ ਹੋਇਆ 2014 ਚ ਮੇਰੇ ਲੱਗੀ ਸੱਟ ਗੋਡੇ ਦਾ ਪ੍ਰੈਸ਼ਰ ਹੋਇਆ ਮੇਰੇ ਤੇ ਸੱਟ ਲੱਗੀ ਇਹਨਾਂ ਦੀ ਕਲੱਬ ਵੱਲੋਂ ਖੇਡਦੇ ਸਾਬੀ ਕਲੱਬ ਮਲੀਆਂ ਬਣਾਈ ਸੀ ਇਹਨਾਂ ਨੇ ਉਦੋਂ ਇਹਦੇ ਦੁੱਲੇ ਦੇ ਸੱਟ ਲੱਗੀ ਉਦੋਂ ਕੈਨੇਡਾ ਚ ਤੇ ਕੈਨੇਡਾ ਤੋਂ ਇੰਡੀਆ ਗਿਆ ਤੇ ਮੈਂ ਸੀਗਾ ਉਸ ਕੈਂਪ ਦੇ ਵਿੱਚ ਸਤਾਦ ਪੰਮੇ ਗੰਧਰੀ ਉਦੋਂ ਕਿਦੋਂ ਇਹ ਇਹਦੇ ਉਂ ਇਹਦੇ ਸੱਟ ਲੱਗੀ ਤੇ ਉੱਥੇ ਗਿਆ ਤੇ ਸਤਾਦ ਨੇ ਮੈਂ ਪੰਮਾ ਸਾਦਕਪੁਰੀਆ ਅਸੀਂ ਇਹਨੂੰ ਸੰਭੇਆ ਸਾਰਾ ਕੋ ਕਰਾਇਆ ਟੌਟਾ ਤੱਕ ਬੰਦੀਆਂ ਸਾਫ ਕੀਤੀਆਂ ਇਹ ਅੱਜ ਭੁੱਲ ਗਿਆ ਵੱਖਰੀ ਗੱਲ ਆ ਕੋਈ ਚੱਕਰ ਨਹੀਂ ਆਪਾਂ ਨੂੰ ਠੀਕ ਆ ਉਹ ਤਵੇ ਮੇਰੇ ਲੱਗੀ ਸੱਟ ਇਹਨਾਂ ਦੇ ਕਲੱਬ ਲੋ ਖੇਡ ਦੇ ਦੇ ਤੇ ਮੈਨੂੰ ਮੈਂ ਆਪਦੇ ਘਰ ਚ ਲੱਗ ਗਿਆ ਉਸਤਾਦ ਮੇਰੇ ਤੋਂ ਗਿਆ ਮਗੰਦਰੀਆ ਕੇ ਨਈ ਤੇਰੇ ਤੇਰਾ ਆਪਰੇਸ਼ਨ ਕਰਾਉਣਾ ਆ ਮੈਂ ਕਹਾ ਨਹੀਂ ਉਸਤਾਦ ਮੇਰੇ ਤੋਂ ਪੈਸੇ ਪੁੱਛੇ ਹਨ ਕਿ ਉਸਤਾਦ ਕਹਿੰਦਾ ਨਹੀਂ ਕਲੱਬੋਂ ਲੋ ਘੇੜਦਾ ਸੀ ਤੇਰੇ ਕਲੱਬੋਂ ਸੱਟ ਲੱਗੀ ਹੈ ਕਿ ਤੇ ਪੈਸੇ ਕਲੱਬ ਵਾਲੇ ਲਾਉਣਗੇ ਤੇ ਮੈਂ ਫੇਰ ਕਿਹਾ ਉਸਤਾਦ ਨੂੰ ਕਿ ਪੱਕਾ ਕਰ ਲਾ ਕਿ ਹਾਂ ਕਿ ਕਲੱਬ ਵਾਲੇ ਲਾਉਣਗੇ ਕਿਉਂਕਿ ਮੈਂ ਆਲਰੇਡੀ ਪੈਸੇ ਭਰਾ ਬਹੁਤ ਖਰਚ ਚੁੱਕਾ ਆ ਕਿਉਂਕਿ ਕੈਂਪ ਚ ਗਿਆ ਸੀ ਮੈਂ ਆਪਦੇ ਪੱਲਿਓ ਲਾ ਕੇ ਗਿਆ ਸੀ ਉਸਤਾਦ ਕੋ ਰਹਿੰਦਾ ਸੀ ਉਹ ਸਾਰਿਆਂ ਨੂੰ ਪਤਾ ਕਿ ਉਸਤਾਦ ਨੇ ਮਹੀਨੇ ਦੀ ਮਹੀਨੇ ਲੈਂਦਾ ਸੀ ਪੈਸੇ ਤੇ ਮੈਂ ਸਤਾਦ ਨੂੰ ਕਿਹਾ ਕਿ ਮੇਰੇ ਤੋਂ ਪੈਸੇ ਨਹੀਂ ਹੈਗੇ ਸਤਾਦ ਕੋ ਮੈਂ ਨਹੀਂ ਰਕਾਉਣਾ ਆਪਰੇਸ਼ਨ ਮੇਰੇ ਘਰ ਦੇ ਵੀ ਨਹੀਂ ਮੰਨਦੇ ਤੇ ਨੇ ਸਤਾਦ ਕਹਿੰਦਾ ਕਰੋਨਾ ਕਲੱਬ ਵਾਲੇ ਦੇਣਗੇ ਮੈਂ ਕਿਹਾ ਚੰਗਾ ਮੈਂ ਫੇਰ ਆਪਰੇਸ਼ਨ ਕਰਾ ਲਿਆ ਤੇ ਮੈਂ ਆਪਰੇਸ਼ਨ ਕਰਾ ਕੇ ਆਪਦੇ ਘਰ ਆ ਗਿਆ ਤੇ ਮਹੀਨਾ ਨਹੀਂ ਵਿੱਚ ਪਿਆ ਮੇਰੇ ਤੋਂ ਪੈਸੇ ਮੰਗ ਲੈ ਕਿ ਸਾਨੂੰ ਪੈਸੇ ਦੇ ਤੇ ਤੇ ਪੈਸੇ ਲਾਏ ਸੀ ਪਹਿਲੀ ਗੱਲ ਤੂੰ ਹੀ ਮੈਨੂੰ ਇਹ ਦੱਸੋ ਮੈਂ ਤੁਹਾਨੂੰ ਕਿਹਾ ਸੀ ਮੇਰਾ ਆਪਰੇਸ਼ਨ ਕਰੋ ਠੀਕ ਆ ਕਲ ਠੀਕ ਆ ਤੁਸੀਂ ਮੰਗ ਲਿਆ ਤੇ ਮੈਂ ਉਸਤਾਦ ਨੂੰ ਪੁੱਛਿਆ ਤੇ ਉਸਤਾਦ ਕਿ پیسے ਮੰਗਦੇ ਉਸਤਾਦ ਕਹਿੰਦਾ ਕਿ ਨਹੀਂ ਕਲੱਬ ਵਾਲੇ ਨੇ ਕਲੱਬ ਵਾਲਿਆਂ ਕਰਾਇਆ ਉਧਰੋਂ ਫਟ ਲੱਗੀ ਤੇਰੇ ਕਲੱਬ ਵਾਲੇ ਲਾਉਣ ਉਹਨਾਂ ਨੇ ਦੇਣੇ ਆਪਣੇ ਆ ਵੀ ਤੂੰ ਨਹੀਂ ਦੇਣਾ ਪਿਆ ਕੋਈ ਵੀ ਮੈਂ ਕਿਹਾ ਠੀਕ ਆ ਉਸ ਤੋਂ ਬਾਅਦ ਮੇਰੇ ਤੋਂ ਕਿਸੇ ਨੇ ਨਹੀਂ ਮੰਗੇ ਫੇਰ 2014 ਦੀ ਗੱਲ ਹੈ ਫੇਰ ਠੀਕ ਆ ਮਾੜਾ ਮੋਟਾ ਸਾਰਾ ਕੁਝ ਮੈਂ ਗੇਮ ਨਹੀਂ ਖੇਡੀ ਮੁੜ ਕੇ ਕਿਉਂਕਿ ਮੇਰੇ ਕੋਲ ਡਾ ਮੇਰਾ ਆਪਰੇਸ਼ਨ ਸਹੀ ਨਹੀਂ ਹੋਇਆ ਮੈਂ ਖੇਡਿਆ ਨਹੀਂ ਮੁੜ ਕੇ ਫੇਰ ਮੈਂ 14 16 ਦੇ ਵਿੱਚ ਵਿਆਹ ਕਰਾਇਆ ਵਿਆਹ ਕਰਾ ਕੇ ਮੈਂ ਆਪਦਾ ਘਰ ਬਾਰ ਚ ਰਿਹਾ ਉੱਥੇ ਸਾਰਾ ਕੁਝ ਠੀਕ ਆ ਫੇ ਮੈਂ 2018 ਦੇ ਵਿੱਚ ਕੈਨੇਡਾ ਆ ਗਿਆ। ਕੈਨੇਡਾ ਆਉਣ ਤੋਂ ਬਾਅਦ ਦੁੱਲੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ। ਗੱਲਬਾਤ ਹੁੰਦੀ ਰਹਿੰਦੀ ਸੀ ਤੇ ਇਹਨੂੰ ਮੈਂ ਇੱਕ ਕਹੀ ਵੀਡੀਓ ਬਣਾਉਣ ਨੂੰ ਸਾਡੇ ਮੇਰਾ ਫਰੈਂਡ ਹੁੰਦਾ ਸੀ ਤੇ ਮੈਂ ਇਹਨੂੰ ਕਿਹਾ ਵੀਡੀਓ ਬਣਾਉਣੀ ਐ ਇੰਦਾ ਇੰਦਾ ਟੂਰਨਾਮੈਂਟ ਆ ਉਥੇ ਤੇ ਕਿ ਵੀਡੀਓ ਬਣਾ ਦੇ ਇੱਕ ਤੇ ਉਹਨਾਂ ਨੂੰ ਟੂਰਨਾਮੈਂਟ ਕਰਾਉਣਾ ਆ ਉਹਨਾਂ ਨੇ ਤੇ ਉਹ ਕਹਿੰਦਾ ਕਿ ਵੀਡੀਓ ਬਣਾਉਣੀ ਮੈਨੂੰ ਕਹਿੰਦਾ ਬਣਾ ਲੂੰਗਾ ਮੈਂ ਕਿਹਾ ਓਕੇ ਮੈਂ ਇਹਨੂੰ ਫੋਨ ਕੀਤਾ ਥੋੜੇ ਜਿਹੇ ਦਿਨਾਂ ਮਗਰੋਂ ਤੇ ਇਹ ਬੰਦੇ ਨੇ ਮੇਰਾ ਫੋਨ ਨਹੀਂ ਚੱਕਿਆ 10 10 ਘਟੂ ਘਟੂ 10 15 ਫੋਨ ਇਹਨੂੰ ਮ ਮੁੜ ਕੇ ਮੈਂ ਉਹਨੂੰ ਫੋਨ ਨਹੀਂ ਲਾਇਆ ਕਿ ਮੈਂ ਛੱਡ ਯਾਰ ਮੈਂ ਕਹਾਂ ਅਗਲੇ ਨਹੀਂ ਕਰ ਬਣਾਉਣੀ ਨਾ ਬਣਾਵੇ ਹਨਾ ਮੈਂ ਫੋਨ ਨਹੀਂ ਲਾਇਆ ਇਹਨੇ ਇਹਦੇ ਕੋਲ ਮੇਰਾ ਨੰਬਰ ਜੀ ਇਹ ਇੰਡੀਆ ਗਏ ਨੇ ਇੰਡੀਆ ਮੇਰੇ ਮੇਰਾ ਨੰਬਰ ਕਿਸੇ ਨੂੰ ਦਿੱਤਾ ਮੁੰਡੇ ਨੂੰ ਹੁਣ ਇਹ ਨਹੀਂ ਪਤਾ ਇਹ ਉਹਦੇ ਕੋਲ ਬੈਠਾ ਫੋਨ ਤੇ ਗੱਲ ਕਰਦਾ ਸੀ ਕਿੱਦਾਂ ਨਹੀਂ ਉਹ ਬੰਦਾ ਮੈਨੂੰ ਦੋ ਤਿੰਨ ਵਾਰੀਆਂ ਨੇ ਪੁੱਛਿਆ ਦੁੱਲੇ ਦਾ ਫੋਨ ਨਹੀਂ ਆ ਦੁੱਲੇ ਦਾ ਮੈਂ ਉਹਨੂੰ ਕਿਹਾ ਕਿ ਨਹੀਂ ਕਿ ਮੈਨੂੰ ਨਹੀਂ ਆਇਆ ਕਿ ਭਾਈ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀਦਾ ਕਿਉਂਕਿ ਉਹ ਇਹਦਾ ਵੀ ਯਾਰ ਸੀ ਉਹ ਕਿ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਗਿਆ ਸੀ ਕਿ ਬਈ ਉਹਨੇ ਵੀਡੀਓ ਨਹੀਂ ਬਣਾਈ ਤੇ ਆਪਾਂ ਉਹਨੂੰ ਫੋਨ ਲਾਇਆ ਉਹਨੇ ਫੋਨ ਨਹੀਂ ਚੱਕਿਆ ਮੜ ਕੇ ਤੇ ਆਪਾਂ ਫੋਨ ਨਹੀਂ ਲਾਇਆ ਆਪਾਂ ਕਹਿੰਦੇ ਲਾਉਣਾ ਮੈਂ ਕਿਹਾ ਜੇ ਅਗਲੇ ਦਿਨ ਫੋਨ ਨਹੀਂ ਚੱਕਣਾ ਤਾਂ ਫਿਰ ਆਪਾਂ ਬਾਰ-ਬਾਰ ਇਹ ਬੰਦੇ ਦੇ ਪਤਾ ਨਹੀਂ ਇਹ ਦਿਮਾਗ ਚਾਈ ਕੀ ਆ ਇਹ ਬੰਦੇ ਨੇ ਮੈਨੂੰ ਹਫ਼ਤੇ ਕੋ ਮਗਰੋਂ ਮੈਨੂੰ ਇਹ ਫੋਨ ਲਾਤਾ ਕਿ ਬਈ ਮੈਨੂੰ ਪੈਸੇ ਚਾਹੀਦੇ ਆ ਲੱਖ ਰੁਪਿਆ ਤੇ ਤੇ ਆਪਰੇਸ਼ਨ ਤੇ ਲਾਇਆ ਸੀ ਤੇ ਮੈਂ ਉਹਨੂੰ ਇੱਕੋ ਹੀ ਗੱਲ ਕਹੀ ਪੈਂਦੇ ਸੱਟੇ ਮੈਂ ਕਿਹਾ ਠੀਕ ਆ ਦੇ ਦੂੰਗਾ ਤੂੰ ਮੰਗੇ ਆ ਮੈਂ ਕਹਾ ਦੇ ਦਾਂਗੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਕਹਿੰਦਾ ਸੀ ਕਿ ਨਹੀਂ ਦੇਣੇ ਕਿ ਕਲੱਬ ਵਾਲੇ ਲਾਉਣਗੇ ਜਾਂ ਇਦਾਂ ਓਦਾਂ ਮੈਂ ਇਹਨੂੰ ਕੁਝ ਨਹੀਂ ਕਿਹਾ ਕਿਉਂਕਿ ਉਸਤਾਦ ਦੀ ਆਲਰੇਡੀ ਡੈਥ ਹੋ ਚੁੱਕੀ ਸੀ ਤੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਨੇ ਕਿਹਾ ਸੀ ਮੈਂ ਕੁਝ ਨਹੀਂ ਮੈਂ ਕਿਹਾ ਠੀਕ ਆ ਮੈਂ ਦੇ ਦੂੰਗਾ ਪਰ ਮੈਂ ਇਹਨੂੰ ਇਹ ਗੱਲ ਕਹੀ ਸੀ ਕਿ ਭਾਈ ਮੈਂ ਦਿਹਾੜੀ ਕਰਦਾ ਇੱਥੇ ਹਨਾ ਕਿ ਮੇਰੇ ਕੋਈ ਟਰੱਕ ਨਹੀਂ ਚਲਾਉਂਦਾ ਕਿਉਂਕਿ ਗੋਡੇ ਦੇ ਕਰਕੇ ਮੇਰੇ ਕੋਈ ਟਰੱਕ ਨਹੀਂ ਚੱਲਦਾ ਤੇ ਮੈਂ ਤੈਨੂੰ 1-1 ਰੁਪਿਆ ਥੋੜੇ ਥੋੜੇ ਕਰਕੇ ਦਊਂਗਾ ਕਿ ਜਿੰਨੇ ਕੁ ਮੇਰੇ ਕੋਲ ਬਣਿਆ ਕਰਨਗੇ ਹਰ ਮਹੀਨੇ ਦੀ ਮਹੀਨੇ ਦੇ ਨਾ ਦੋ ਮ ਘੋੜੇ ਕੇ ਮੈਂ ਭੇ 20000 ਰੁਪਏ ਜੈਕ ਵਾਰੀ ਫਿਰ ਮੈਂ ਇਹਨੂੰ 15000 ਰੁਪਏ ਜਾਮੇ ਤੁਰ ਰਸੀਦਾਂ ਵੀ ਪਈਆਂ ਹਲੇ ਤੱਕ ਕਿ ਨਹੀਂ ਭੇਜੇ ਜਾਂ ਤਾਂ ਕਹੇ ਦੇ ਪੰਮੇ ਕਹੜਾ ਸਾਦਕਪਰੀਆ ਉਹਨੂੰ ਵੈਸਟਰਨ ਯੂਨੀਅਨ ਕਰਦਾ ਰਿਹਾ ਮੈਂ ਉਹਨੂੰ ਵੀ ਪੁੱਛ ਲਿਓ ਭਾਵਾ ਕਿਹੜਾ ਮਰਜੀ ਪੁੱਛ ਲਵੇ ਫਿਰ ਉਸ ਤੋਂ ਬਾਅਦ ਇਹ ਇੰਡੀਆ ਗਿਆ ਤੇ ਮੈਂ ਉਧਰੋਂ ਪੱਕਾ ਹੋ ਗਿਆ ਇੱਥੇ ਤੇ ਮੈਂ ਇਹਨੂੰ ਕਿਹਾ ਕਿ ਮੈਂ ਹਨਾ ਇਹਨੂੰ ਮੈਂ ਫੋਨ ਕੀਤਾ ਕਿ ਮੈਂ ਕਹਾ ਮੈਂ 2500 ਡਾਲਰ ਦੇਣਾ ਵਕੀਲ ਨੂੰ ਤੇ ਤੂੰ ਮੈਂ ਕਹਾ ਥੋੜੇ ਦਿਨ ਰੁਕ ਜਾ ਤੇ ਮੈਂ ਤੈਨੂੰ ਥੋੜੇ ਦਿਨ ਰੋਕੇ ਪੈਸੇ ਸੈਂਡ ਕਰੂੰਗਾ ਕਿੰਨੇ ਵੀ ਰਹਿ ਗਏ ਇਨੇ ਓਕੇ ਕਹਤਾ ਹਫਤੇ ਕੋ ਮਗਰ ਉਹ ਬੰਦੇ ਨੇ ਮੇਰਾ ਜੇਲ੍ਹ ਚ ਨੰਬਰ ਦੇ ਦਿੱਤਾ ਦਲਜੀਤ ਨੂੰ ਇਹਨਾਂ ਦਾ ਫਰੈਂਡ ਆ ਉਹ ਦਲਜੀਤ ਨੂੰ ਮੇਰਾ ਨੰਬਰ ਦੇਤਾ ਤੇ ਉਹ ਬੰਦੇ ਨੇ ਮੇਰੇ ਕੋਲੋਂ ਜੇਲ੍ਹ ਚੋਂ ਫੋਨ ਕੀਤਾ ਦੋ ਦਿਨ ਗੱਲ ਕਰਦਾ ਰਿਹਾ ਤੀਜੇ ਦਿਨ ਬੰਦੇ ਨੇ ਮੇਰੇ ਤੋਂ ਲੱਖ ਰੁਪਈਆ ਮੰਗ ਲਿਆ ਦੱਸ ਇਹ ਸਾਡੀ ਕਿਹੜੀ ਗੱਲ ਹੋਈ ਹੈ ਨਾ ਉਹ ਲੱਖ ਰੁਪਈਆ ਮੰਗ ਲਿਆ ਨੇ ਮੇਰੇ ਤੋਂ ਤੇ ਮੈਂ ਉਹਨੂੰ ਕਹਾ ਮੇਰੇ ਤੋਂ ਕਿੱਥੇ ਐਵੇਂ ਕਹਾ ਮੈਂ ਕਹਾ ਜੇ ਮੇਰੇ ਤੋਂ ਹੁੰਦੇ ਤੇ ਮੈਂ ਕਹਾ ਮੈਂ ਦੁੱਲੇ ਨੂੰ ਨਾ ਦਿੰਦਾ ਉਹਨੂੰ ਮੈਂ ਥੋੜੇ ਕਰ-ਕਰ ਕੇ ਦੇਣ ਲਿਆ ਉਦੋਂ ਮੈਂ ਵਕੀਲ ਦੇ ਪੈਸੇ ਇਕੱਠੇ ਕਰਕੇ ਮੈਂ ਕਿਹਾ ਮੈਂ ਦਿਹਾੜੀ ਕਰਕੇ ਇਕੱਠੇ ਕਰਕੇ ਦੇਣ ਲਿਆ ਹੈ ਤੇ ਮੈਂ ਕਿਹਾ ਮੈਂ ਉਹਨੂੰ ਨਾ ਦਿੰਦਾ ਉਹ ਬੰਦੇ ਨੇ ਮੇਰੇ 2 ਹਫ਼ਤੇ 3 ਹਫ਼ਤੇ ਚੰਗੀ ਜਾਨ ਖਾਦੀ ਫੇਰ ਉਸ ਤੋਂ ਬਾਅਦ ਇਹ ਬੰਦੇ ਨੂੰ ਮੈਂ ਇਹ ਇੰਡੀਆ ਤੋਂ ਇੱਥੇ ਆਇਆ ਤੇ ਮੈਂ ਇਹਨੂੰ ਫੋਨ ਲਾਇਆ ਮੈਂ ਕਿਹਾ ਤੂੰ ਉਸਤਾਦ ਮੈਂ ਕਿਹਾ ਮੇਰਾ ਨੰਬਰ ਦਿੱਤਾ ਉਹਨਾਂ ਨੂੰ ਤੇ ਮੈਂ ਫੋਨ ਲਾਇਆ ਤੇ ਮੇਰਾ ਨੰਬਰ ਦਿੱਤਾ ਤਾਂ ਇਹ ਬੰਦੇ ਨੇ ਮੈਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਹੈ ਤੇ ਮੈਂ ਫੇਰ ਇਹਨੂੰ ਕਿਹਾ ਕਿ ਚੱਲ ਛੱਡ ਕੋਈ ਨਹੀਂ ਹਣਾ ਇਹ ਬੰਦਾ ਮੇਰੇ ਤੇ ਵੀਡੀਓ ਤੱਕ ਪੁੰਦਾ ਰਿਹਾ ਟੌਂਚ ਮਾਰ ਮਾਰ ਕੇ ਦੀ ਕੋਸ਼ਿਸ਼ ਕਦੀ ਕੋ ਮੈਂ ਛੱਡ ਯਾਰ ਮੈਂ ਕਿਹਾ ਇਕੱਠੇ ਖੇਡਿਆਂ ਟੂਆ ਮਾਰ ਕਾਲੇ ਕਾਲੇ ਇੱਕਦਾਂ ਇੱਕ ਦਿਨ ਤੁਸੀਂ ਕਿਹਾ ਫੇ ਅਗਲੇ ਤੇ ਰਾਛਣ ਲੈ ਕੇ ਚੜੋਂਗੇ ਅਗਲੇ ਨੇ ਤੁਹਾਨੂੰ ਜਵਾਬ ਦੇ ਦੇਣਾ ਫੇ ਮੈਨੂੰ ਮੈਸੇਜ ਕੀਤਾ ਕਿ ਮੈਂ ਕਿਹਾ ਤੂੰ ਮੇਰੇ ਨਾਲ ਫੋਨ ਤੇ ਗੱਲ ਕਰ ਅਣਕ ਮੈਂ ਕਹਤੋਂ ਕਿ ਇਦਾਂ ਆੜੀਆਂ ਚੀਜ਼ਾਂ ਕਰ ਰਿਹਾ ਇਹ ਬੰਦੇ ਨੇ ਮੈਨੂੰ ਪੈਂਦੇ ਸੁੱਟੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੈਨੂੰ ਸਾਂਭਿਆ ਸੀ ਤੈਨੂੰ ਉਹ ਕੀਤਾ ਤੂੰ ਸਾਡੇ ਤੇ ਐ ਕੀਤਾ ਅਸੀਂ ਤੈਨੂੰ ਆਹ ਸਾਂਭਿਆ ਇੱਥੇ ਸਾਂਭਿਆ ਹੈ ਬਈ ਪਹਿਲੀ ਗੱਲ ਤੇ ਮੈਂ ਕਿੱਥੇ ਵੀ ਗਿਆ ਤੁਸੀਂ ਮੈਂ ਤੇ ਕੋਖ ਨਹੀਂ ਕੀਤਾ ਠੀਕ ਆ ਕੈਂਪ 'ਚ ਰਿਹਾ ਮੈਂ ਆਪਣੇ ਪੱਲਿਓ ਰਿਹਾ ਸੀ ਠੀਕ ਆ ਕਿਹੜੇ ਕਿਹੜੇ ਤੁਸੀਂ ਪੈਸੇ ਲਾਏ ਉਹਦੇ ਉਧਰੋਂ ਅੱਧੇ ਨੂੰ ਜ਼ਿਆਦਾ ਤੁਸੀਂ ਮੇਰੇ ਤੋਂ ਪੈਸੇ ਲੈ ਚੁੱਕੇ ਆ ਦੂਜੀ ਗੱਲ ਇਹ ਤੁਸੀਂ ਕਹਿਣ ਚ ਕੋਸ਼ਿਸ਼ ਕਰਨ ਚ ਕੋਸ਼ਾ ਠੀਕ ਆ 2014 'ਚ ਸੱਟ ਲੱਗੀ ਜਦੋਂ ਤੁਸੀਂ ਪੈਸੇ ਨਹੀਂ ਮੰਗਣੇ ਸੀ 2019 20 ਚ ਜਾ ਕੇ 21 ਚ ਜਾ ਕੇ ਤੁਸੀਂ ਮੇਰੇ ਤੋਂ ਪੈਸੇ ਮੰਗਲੇ ਹੈ ਤੇ ਤੇ ਤੁਹਾਨੂੰ ਤੁਸੀਂ ਲੈਣੇ ਤੁਹਾਡੇ ਤੇ ਗੱਲ ਤਾਂ ਤੁਹਾਨੂੰ ਇਹ ਸੀ ਕਿ ਹਾਂ ਕਿ ਬਈ ਇਹਨੇ ਇਹ ਗੱਲ ਕਿਉਂ ਕਹਿਤੀ ਕਿ ਮੈਂ ਨਹੀਂ ਫੋਨ ਲਾਉਣਾ ਅੱਜ ਤੋਂ ਬਾਅਦ ਉਹਨੂੰ ਹਨਾ ਠੀਕ ਆ ਚੱਲ ਇਹ ਗੱਲ ਹੋਈਆਂ ਫੇਰ ਤੂੰ ਤੂੰ ਮੈਨੂੰ ਫੋਨ ਲਾਉਣ ਲਿਆ ਉਹਨਾਂ ਨੂੰ ਨਾਲ ਲੈ ਕੇ ਤੇਨੂੰ ਮੈਂ ਇੱਕੋ ਗੱਲ ਕਹੀ ਨਹੀਂ ਮੈਨੂੰ ਗਾਲ ਨਾ ਕੱਢ ਤੇਰੀ ਚੈਟਿੰਗ ਵਿੱਚੋਂ ਪਈ ਆ ਸਾਰੀ ਠੀਕ ਆ ਰਿਕਾਰਡਿੰਗਾਂ ਤੇਤੋਂ ਵੀ ਪਈਆਂ ਮੇਤੋਂ ਵੀ ਪਈਆਂ ਸੇਮ ਟੂ ਸੇਮ ਪਈਆਂ ਠੀਕ ਆ ਉਹ ਤੂੰ ਪਾ ਦੇ ਜਾਂ ਮੈਂ ਪਾ ਦੂੰਗਾ ਜੇ ਤੈਨੂੰ ਹੱਲੇ ਵੀ ਤੈਨੂੰ ਲੱਗਦਾ ਕਿ ਤੂੰ ਸੱਚਾ ਬਣ ਰਿਹਾ ਠੀਕ ਆ ਨਾ ਕੋਈ ਚੱਕਰ ਨਹੀਂ ਉਹ ਤੂੰ ਪਾ ਦੇ ਭਾਵੇਂ ਮੈਂ ਪਾ ਦੂੰਗਾ ਇੱਕੋ ਜਿਹੀਆਂ ਸਾਰੀਆਂ ਰਿਕਾਰਡਿੰਗਾਂ ਤੇਤੋਂ ਹੀ ਪਈਆਂ ਮੇਤੋਂ ਵੀ ਪਈਆਂ WhatsApp ਦੀਆਂ ਫੇਰ ਅਸੀਂ ਭਰਾਵਾ ਪੇਧਾ ਹੀ ਉਹਨੂੰ ਉਹਨਾਂ ਨੂੰ ਨਾਲ ਲੈ ਕੇ ਤੂੰ ਮੈਨੂੰ ਗਾਲਾਂ ਕੱਢਣੀਆਂ ਕਿ ਛੁੱਟੂ ਕਰ ਦਿੰਦੀਆਂ ਫੇਰ ਮੈਂ ਉਹਨਾਂ ਨੂੰ ਕਹੀ ਵੀ ਜਾਣ ਲੈ ਕੇ ਭਾਈ ਨਾ ਤੁਹਾਨੂੰ ਗੱਲ ਦਾ ਨਹੀਂ ਪਤਾ ਗੱਲ ਦਾ ਨਹੀਂ ਪਤਾ ਤੁਸੀਂ ਫੇਰ ਮੇਰੇ ਤੇ ਰਾਛਣ ਲੈ ਕੇ ਚੜ ਗਏ ਹੈ ਉਹਨਾਂ ਨਾਲ ਤੋਂ ਗਾਲਾਂ ਕਢਾਉਂਦੀਆਂ ਮੇਰੇ ਮਾਵਾ ਪੇਹੋਂ ਗਾਲਾਂ ਕਢਾਉਂਦੀਆਂ ਹੈ ਫੇਰ ਤੋਂ ਬਰੇ ਕੀ ਰਹਿ ਗਿਆ ਸਤਜ ਜੀ ਠੀਕ ਆ ਕਿਦੋਂ ਤੁਸੀਂ ਮਾਵਾ ਪੇਹੋਂ ਤਾਂ ਕੀ ਰਹਿ ਗਿਆ ਫੇਰ ਯਾਰੀਆਂ ਕੋਈ ਨਹੀਂ ਰਹਿndੀਆਂ ਭਰਾਵਾ ਜੀ ਕੋਈ ਯਾਰੀ ਨਹੀਂ ਫੇਰ ਹੈਗੀ ਉਹ ਯਾਰੀ ਉਹਨਾਂ ਚਿਰ ਤੱਕ ਆ ਕਿੰਨਾ ਚਿਰ ਤੁਸੀਂ ਇੱਕ ਦੂਜੇ ਨੂੰ ਮੂ ਤਾਂ ਮੂ ਆ ਠੀਕ ਆ ਜੇ ਲੋ ਤੁਸੀਂ ਮਾਵਾ ਪਿਓ ਤੱਕ ਚਲ ਗਏ ਫੇਰ ਕੋਈ ਯਾਰੀ ਨਹੀਂ ਫੇਰ ਆਪਣੇ ਲਈ ਭਰਾ ਤੁਸੀਂ ਕੋਈ ਯਾਰ ਨਹੀਂ ਹੈਗੇ ਤਾਂ ਕੁਝ ਨਹੀਂ ਆਪਣੇ ਲਈ ਹੈਗੇ ਠੀਕ ਆ ਨਾ ਤੇ ਜੋ ਬਾਕੀ ਤੁਸੀਂ ਜੋ ਕਰਨਾ ਕਰ ਲਓ ਮੈਨੂੰ ਕੋਈ ਚੱਕਰ ਨਹੀਂ ਠੀਕ ਆ ਮੇਰਾ ਜਵਾਕ ਆ ਇੱਥੇ ਹੋਏ ਮੇਰੇ ਜਵਾਕ ਆ ਕੱਲ ਨੂੰ ਕੋਈ ਗੱਲਬਾਤ ਹੋ ਗਈ ਸਿੱਧੀ ਗੱਲ ਆ ਤੁਹਾਡੀ ਜ਼ਿੰਮੇਵਾਰੀ ਆ ਮੈਂ ਤੇਰਾ ਨਾ ਸਿੱਧਾ ਠੋਕੇ ਲੈਣਾ ਕੱਲ ਨੂੰ ਕੋਈ ਗੱਲਬਾਤ ਮੈਨੂੰ ਹੋ ਗਈ ਜਾਂ ਮੇਰੇ ਜਵਾਕਾਂ ਨੂੰ ਕੁਝ ਹੋ ਗਈ ਮੈਂ ਤੇਰਾ ਸਿੱਧਾ ਠੋਕੇ ਨਾ ਲੈਣਾ ਦੁੱਲਿਆ ਫਿਰ ਮੈਂ ਸਿੱਧੀ ਪੰਜਾਬੀ ਜੱਕੀ ਗੱਲ ਦੱਸ ਦਿੰਦਾ ਜੇ ਕੋਈ ਵੀ ਗੱਲ ਹੋਈ ਤਾਂ ਕੱਲ ਨੂੰ ਠੀਕ ਆ